ਅੱਜ ਤੁਹਾਨੂੰ ਆਪਾਂ ਲੈ ਕੇ ਪਹੁੰਚੇ ਹਾਂ ਪਿੰਡ ਲੱਕੜ ਵਾਲੇ। ਲੱਕੜ ਵਾਲੇ ਪਿੰਡ ਦਾ ਨਾਂ ਸੁਣਦੇ ਹੀ ਤੁਹਾਡੇ ਦਿਮਾਗ 'ਚ ਪ੍ਰਤਾਪ ਘੋੜੇ ਦੀ ਫੋਟੋ ਬਣ ਗਈ ਹੋਣੀ ਮਿੱਤਰੋ। ਤੁਸੀਂ ਬਿਲਕੁਲ ਸਹੀ ਸੋਚ ਰਹੇ ਹੋ ਬਾਈ, ਅੰਗਰੇਜ਼ ਦੇ ਫਾਰਮ ਤੇ ਪਹੁੰਚੇ ਹਾਂ ਆਪਾਂ। ਆਪਾਂ ਨੂੰ ਪਤਾ ਵੀ ਪਿਛਲੇ ਦਿਨੀ ਬਾਈ ਦਾ ਘੋੜਾ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਪਰ ਬਾਈ ਹੁਣ ਬਰੀਡਿੰਗ ਦੇ ਲਈ ਆਹ ਘੋੜਾ ਲੈ ਕੇ ਆਇਆ ਆਜ਼ਾਦ ਸਿੰਘ। ਇਹਦੇ ਬਾਰੇ ਆਪਾਂ ਤੁਹਾਨੂੰ ਪ੍ਰੋਪਰ ਡਿਟੇਲ ਦੇਵਾਂਗੇ ਤੇ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਬਾਈ ਨੇ ਬਹੁਤ ਮਿਹਨਤ ਕੀਤੀ ਆ। ਬਾਈ ਅੰਗਰੇਜ਼ ਇਹੋ ਜਿਹਾ ਬੰਦਾ ਜਿਹੜਾ ਬਹੁਤ ਗਰਾਊਂਡ ਲੈਵਲ ਤੋਂ ਮਿਹਨਤ ਕਰਕੇ ਉੱਪਰ ਉੱਠਿਆ। ਬਾਈ ਬਾਈ ਨੇ ਘੋੜਿਆਂ 'ਚ ਆਪਦਾ ਨਾਂ ਆਪਦੇ ਦਮ ਤੇ ਬਣਾਇਆ ਮਿੱਤਰੋ, ਤੇ ਹੋਰ ਵੀ ਬਹੁਤ ਚੰਗੇ ਜਾਨਵਰ ਵੀਰ ਦੇ ਫਾਰਮ ਤੇ ਨੇ। ਅੱਜ ਆਪਾਂ ਗੱਲ ਕਰਾਂਗੇ ਆਜ਼ਾਦ ਸਿੰਘ ਦੀ। ਆਜ਼ਾਦ ਸਿੰਘ ਦੀ ਵੀ ਬਲੱਡ ਲਾਈਨ ਆ ਜਿਹੜੀ ਬਹੁਤ ਚੰਗੀ ਆ, ਕੱਦ ਕਾਠੀ ਦਾ ਬਹੁਤ ਚੰਗਾ ਤੇ ਪੂਰਾ ਫੁਰਤੀਲਾ ਘੋੜਾ ਵੀ ਇਹ। ਇਹ ਜਦ ਦੋ ਦੰਦ ਸੀ, ਇਹ ਆਪਾਂ ਲਾਂਚ ਵੀ ਕੀਤਾ ਸੀ ਪਿੰਡ ਫਰੀਦਕੋਟ ਕੋਟਲੀ ਮਿੱਤਰੋ, ਬਾਈ ਕੁਲਵੀਰ ਦੇ ਕੋਲੇ। ਤੇ ਅੱਜ Azaad Singh Jawandha Stud Farm ਪਿੰਡ ਲੱਕੜਵਾਲਾ ਦੇ ਉੱਪਰ ਆ ਤੇ ਇਹਦੀ ਸਟੱਡ ਸਰਵਿਸ ਓਪਨ ਆ। ਬੱਚੇ ਇਹਦੇ ਬਹੁਤ ਚੰਗੇ ਆਏ ਹੋਏ ਆ, ਕਿਉਂਕਿ ਇਹਦੀ ਖਾਨਦਾਨੀ ਜੇ ਮੈਂ ਗੱਲ ਕਰਾਂ ਤਾਂ ਇਹਦੇ ਵਿੱਚ ਵੀ ਸਮੁੰਦਰ ਖੜਾ ਮਿੱਤਰੋ ਮਾਂ ਵਾਲੇ ਪਾਸਿਓਂ। ਇਹਦੀ ਮਾਂ ਸਮੁੰਦਰ ਘੋੜੇ ਦੀ ਆ ਤੇ ਆਪ ਹੈਗਾ ਇਹ ਗੋਵਿੰਦੇ ਘੋੜੇ ਦਾ, ਤੇ ਗੋਵਿੰਦਾ ਘੋੜਾ ਸੀਗਾ ਪ੍ਰਿੰਸ ਡੋਡ ਦਾ ਜਿਹੜਾ ਰਿਲਾਇੰਸ ਚਲਿਆ ਗਿਆ। ਤੇ ਇਹ ਘੋੜਾ ਵੀ ਪੂਰਾ ਚੰਗਾ ਮਿੱਤਰੋ, ਬਾਡੀ ਬੂਡੀ ਬਹੁਤ ਚੰਗੀ ਹੈ ਇਹਦੀ, ਤੇ ਆਉਣ ਵਾਲੇ ਟਾਈਮ 'ਚ ਚੰਗੇ ਬਰੀਡਿੰਗ ਵਾਲੇ ਘੋੜਿਆਂ ਦੇ ਵਿੱਚ ਇਸ ਘੋੜੇ ਦਾ ਨਾਂ ਹੋਣਾ। ਬਾਕੀ ਬਾਈ ਅੰਗਰੇਜ਼ ਦਾ ਜੇ ਆਪਾਂ ਅੱਡਾ ਦੇਖੀਏ ਤਾਂ ਸਾਹਨ ਨੇ ਬਹੁਤ ਚਲਾਇਆ ਬਾਈ, ਬਹੁਤ ਚੰਗੀ ਘੋੜੀ ਮਿਲੀ ਆ ਪ੍ਰਤਾਪ ਤੋਂ। ਆਪਾਂ ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਦੇ ਹਾਂ ਕਿ ਕੀ ਪ੍ਰੋਬਲਮ ਆਈ ਸੀ ਬਾਈ ਅੰਗਰੇਜ਼ ਵਾਲੇ ਘੋੜੇ ਨੂੰ ਤੇ ਕਿੰਨੀ ਕੁ ਘੋੜੀ ਮਿਲਾ ਕੇ ਗਿਆ। ਪ੍ਰਤਾਪ ਦੀਆਂ ਆਪਾਂ ਯਾਦਾਂ ਵੀ ਤਾਜ਼ੀਆਂ ਕਰਾਂਗੇ, ਕਿਉਂਕਿ ਇਸ ਮਾਘੀ ਦੇ ਉੱਪਰ ਬਹੁਤ ਟੌਰ ਸੀ ਜਿਹੜੀ ਦੋ ਹਜ਼ਾਰ ਪੱਚੀ ਦੇ ਵਿੱਚ ਸੀ ਮਾਘੀ ਮਿੱਤਰੋ। ਘੋੜੇ ਨੇ ਆਪਦੇ ਆਲੇ ਦੁਆਲੇ ਮੇਲਾ ਲਾ ਕੇ ਰੱਖਿਆ ਸੀ ਪ੍ਰਤਾਪ ਨੇ। ਤੇ ਹੁਣ ਆਪਾਂ ਬਾਈ ਅੰਗਰੇਜ਼ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਘੋੜੇ ਬਾਰੇ ਪ੍ਰੋਪਰ ਡਿਟੇਲ ਲੈ ਕੇ ਦਿੰਦੇ ਹਾਂ ਤੁਹਾਨੂੰ ਹੋਰ ਵੀ, ਤੇ ਕਿੰਨੀ ਫੀਸ ਰੱਖੀ ਹੈ ਬਾਈ ਨੇ, ਤੇ ਘੋੜੀ ਬਾਈ ਉਰੀ ਕਹਿੰਦੇ ਵੀ ਚੈੱਕ ਪਾਸ ਵੀ ਅਸੀਂ ਦੇ ਦਾਂਗੇ ਜਿਹੜੇ ਸੱਜਣ ਦੂਰ ਦਰੇਡੇ ਦੇ ਮਿੱਤਰ ਆ। ਵੀਡੀਓ ਨਾਲ ਬਣੇ ਰਹੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਆਜ਼ਾਦ ਸਿੰਘ ਜਿਹੜਾ ਕਿਵੇਂ ਲੱਗਿਆ। ਤੇ ਆਜੋ ਹੁਣ ਬਾਈ ਨਾਲ ਤੁਹਾਡੀ ਮੈਂ ਕਰਾਉਣਾ ਗੱਲਬਾਤ। ਅੱਜ ਤੋਂ ਡੇਢ ਕੁ ਮਹੀਨਾ ਪਹਿਲਾਂ ਮਿੱਤਰੋ ਨੁਕਰਾ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ ਸੀ, ਪ੍ਰਤਾਪ ਪਿੰਡ ਲੱਕੜ ਵਾਲੇ ਵਾਲਾ। ਅੱਜ ਉਸ ਘਰੀ ਬੈਠਾ ਮੈਂ ਮਿੱਤਰੋ, ਪਰ ਜਿਵੇਂ ਕਹਿੰਦੇ ਵੀ ਪ੍ਰਮਾਤਮਾ ਨੀਤ ਨੂੰ ਮੁਰਾਦਾਂ ਹੁੰਦੀਆਂ ਨੇ, ਇਹ ਦੱਬੇ ਵਾਪਸ ਮੁੜਿਆ ਆਉਂਦੇ ਹੁੰਦੇ ਪਰ ਵੇਚੇ ਨਹੀਂ ਵਾਪਸ ਮੁੜਦੇ ਹੁੰਦੇ। ਬਾਈ ਹੋਰਾਂ ਕੋਲ ਇੱਕ ਹੋਰ ਬਹੁਤ ਚੰਗਾ ਘੋੜਾ ਆਇਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਆਪਾਂ ਪ੍ਰਤਾਪ ਦੀਆਂ ਯਾਦਾਂ ਵੀ ਜ਼ਰੂਰ ਤਾਜ਼ੀਆਂ ਕਰਾਂਗੇ, ਕਿਉਂਕਿ ਘੋੜਾ ਮਾਰਕੀਟ ਨੂੰ ਉਸ ਦੇਵਤੇ ਨੇ ਬਹੁਤ ਕੁਝ ਦਿੱਤਾ, ਬਹੁਤ ਚੰਗੇ ਬੱਚੇ ਪੈਦਾ ਕੀਤੇ ਨੇ। ਉਸ ਘੋੜੇ ਦੇ ਬੱਚੇ ਸ਼ੋਆਂ ਦਾ ਸ਼ਿੰਗਾਰ ਬਣਦੇ ਆ ਮਿੱਤਰੋ। ਸਾਰੇ ਭਰਾਵਾਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸਵਾਗਤ ਤੁਹਾਡਾ ਬਾਈ।
ਹੋਰ ਅੰਗਰੇਜ਼ ਬਾਈ ਸੈੱਟ ਹੋ ਜੀ?
ਬਹੁਤ ਵਧੀਆ ਬਾਈ।
ਠੀਕ ਹੈ ਬਾਈ। ਪਹਿਲਾਂ ਤਾਂ ਬਾਈ ਆਪਾਂ ਆਪਣੇ ਪਿੰਡ ਦੀ ਲੋਕੇਸ਼ਨ ਜ਼ਰੂਰ ਦੱਸੀਏ ਸੱਜਣਾਂ ਨੂੰ। ਸ਼ੁਰੂ ਚ ਕਈ ਵਾਰ ਨਾ ਪੁੱਛਦੇ ਰਹਿੰਦੇ ਨੇ ਵੀ ਕਿਸ ਸਾਈਡ ਤੇ ਪਿੰਡ ਪੈ ਜਾਂਦਾ ਆਪਣਾ।
ਲੋਕੇਸ਼ਨ ਤਾਂ ਇਹਨੇ ਬਾਈ ਜੀ ਸਾਰਿਆਂ ਨੂੰ ਹੀ ਪਤਾ ਪ੍ਰਤਾਪ ਕਰਕੇ।
ਹਾਂਜੀ ਹਾਂਜੀ।
ਵੈਸੇ ਵੀ ਆਪਣਾ ਪਿੰਡ ਲੱਕੜ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ।
ਠੀਕ ਹੈ ਬਾਈ।
ਤੇ ਪ੍ਰਤਾਪ ਕਰਕੇ ਸਾਰੇ ਭਰਾ ਫਿਰ ਜਾਣਦੇ ਸੀ ਪਿੰਡ।
ਜਾਣਦੇ ਆ। ਬਹੁਤ ਸੱਜਣ ਕਹਿੰਦੇ ਬਾਈ ਕਿਸ ਸਾਈਡ ਜੇ ਪੈ ਜਾਂਦਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ
ਜਿਵੇਂ ਮੈਨੂੰ ਇਹ ਲੱਗਦਾ ਵੀ ਜਿਹੜਾ ਫਾਜ਼ਿਲਕਾ ਰੋਡ ਆ ਹਨਾ, ਤਰਖਾਨ ਵਾਲੇ ਤੋਂ ਰਾਹ ਇੱਧਰ ਨੂੰ ਵੀ ਆ ਜਾਂਦਾ, ਆਲਮ ਵਾਲੇ ਤੋਂ ਆ ਜਾਂਦਾ ਹਨਾ,
ਹਾਂਜੀ ਹਾਂਜੀ ਆਲਮ ਵਾਲੇ ਤੋਂ ਆ ਜਾਂਦਾ ਜੀ। ਹਾਂਜੀ ਹਾਂਜੀ ਇਧਰੋਂ ਰੁਪਾਣੇ ਤੋਂ ਵੀ ਮਤਲਬ ਵੀ ਆਏ ਨੇ ਸ਼੍ਰੀ ਮਲੋਟਰ ਸੈਂਟਰ ਜੇ।
ਵੀ ਸੈਂਟਰ ਜੇ ਵਾਂਗੂ ਪੈ ਜਾਂਦਾ ਦੋਵੇਂ ਪਾਸੋਂ।
ਹਾਂਜੀ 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 ਹਾਂਜੀ
ਠੀਕ ਆ ਬਾਈ, ਤੇ ਆਪਾਂ ਪ੍ਰਤਾਪ ਦੀ ਗੱਲਬਾਤ ਬਾਈ ਜ਼ਰੂਰ ਕਰੀਏ। ਦੇਵਤੇ ਨੇ ਬਹੁਤ ਨਾਮ ਬਣਾਇਆ ਤੁਹਾਡਾ ਬਾਈ ਉਸ ਨੇ ਜੀ।
ਹਾਂਜੀ ਹਾਂਜੀ ਬਹੁਤ ਸਾਰੇ ਪਿੰਡ ਦਾ ਹੀ ਬਣਾਇਆ ਬਾਈ ਜੀ ਉਹਨੇ, ਸਾਰੇ ਜਿੰਨੇ ਸੱਜਣ ਮਿੱਤਰ ਸੀ ਆਪਣੇ ਸਾਰੇ ਹੀ ਚਾਹੁੰਦੇ ਸੀ, ਐਂ ਕਹਿੰਦੇ ਸੀ ਵੀ ਆਪਣਾ ਹੀ ਹੈ ਪ੍ਰਤਾਪ।
ਜੀ ਬਹੁਤ ਚਾਹੁੰਦੇ ਸੀ, ਆਪਣਾ ਹੀ ਆ ਬਾਈ ਘੋੜਾ, ਵੈਸੇ ਵੀ ਸਾਰਿਆਂ ਦਾ ਸਾਂਝਾ ਹੁੰਦਾ ਬਾਈ।
ਹਾਂ ਹਾਂਜੀ ਹਾਂਜੀ ਹਾਂਜੀ
ਬਿਲਕੁਲ ਬਾਈ, ਪ੍ਰੋਬਲਮ ਕੀ ਆਈ ਸੀ ਆਪਣੇ ਪ੍ਰਤਾਪ ਨੂੰ ਬਾਈ?
ਬਸ ਬਾਈ ਦਰਦ ਹੀ ਹੋਇਆ, ਸ਼ਾਮ ਨੂੰ ਦਰਦ ਹੋਇਆ ਤੇ ਤਿੰਨ ਕੁ ਵਜੇ ਅਸੀਂ ਮੰਨ ਲਓ ਵੀ ਘਰੋਂ ਲੁਧਿਆਣੇ ਨੂੰ ਲੈ ਗਏ ਯੂਨੀਵਰਸਿਟੀ, ਬਸ ਉੱਥੇ ਪੂਰਾ ਹੋ ਗਿਆ ਜਾ ਕੇ।
ਹੂੰ ਠੀਕ ਹੈ ਬਾਈ। ਹੂੰ ਅੱਛਾ ਬਾਈ, ਕਿਉਂਕਿ ਬਾਈ ਜਿਵੇਂ ਆਪਾਂ ਦੇਖਿਆ ਘੋੜਿਆਂ ਵਾਲੇ ਸੱਜਣ ਕੇਅਰ ਤਾਂ ਬਹੁਤ ਜ਼ਿਆਦਾ ਰੱਖਦੇ ਆ, ਆਪਦੇ ਨਾਲੋਂ ਵੱਧ ਕੇਅਰ ਰੱਖਦੇ ਆ, ਪਰ ਜਿਵੇਂ ਮਹਾਰਾਜ ਨੇ ਜੋ ਜਿੰਨੇ ਸਵਾਸ ਲਿਖੇ ਹੁੰਦੇ ਆ ਉਨੀ ਭੋਗਣੇ ਹੁੰਦੇ ਆ ਜੀ।
ਹਾਂਜੀ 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 ਹਾਂਜੀ
ਤੇ ਆਪਣੇ ਕੋਲ ਕਿੰਨਾ ਸਮਾਂ ਰਹਿ ਗਿਆ ਸੀ ਪ੍ਰਤਾਪ ਬਾਈ?
ਆਪਣੇ ਕੋਲੇ ਚਾਰ ਸਾਲ ਹੋ ਗਏ ਸੀ ਪੂਰੇ ਹੀ।
ਅੱਛਾ ਬਾਈ,
ਤਿੰਨ ਸਾਲ ਦਾ ਸੀ ਜਦੋਂ ਆਪਾਂ ਲਿਆ, ਸੱਤ ਸਾਲ ਦੀ ਉਮਰ ਹੋ ਗਈ ਸੀ ਘੋੜੇ ਦੀ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਚਾਰ ਸਾਲਾਂ ਦੇ ਵਕਤ ਵਿੱਚ ਕਿੰਨੀ ਘੋੜੀ ਮਿਲਾ ਗਿਆ ਬਾਈ ਆਪਣੇ ਕੋਲੇ ਪ੍ਰਤਾਪ?
ਆਪਣੇ ਕੋਲੇ ਬਾਈ ਜੀ ਰਿਕਾਰਡ ਹੈ ਇੱਕ ਹਜ਼ਾਰ ਤੇ ਸਤਾਹਠ ਘੋੜੀ ਦਾ।
ਹਾਂਜੀ, ਇੱਕ ਹਜ਼ਾਰ ਸਤਾਹਠ ਘੋੜੀ ਮਿਲਾ ਗਿਆ ਬਾਈ, ਬਹੁਤ ਘੋੜੀ ਮਿਲਾ ਗਿਆ ਬਾਈ ਫਿਰ।
ਹਾਂ ਹਾਂਜੀ ਹਾਂਜੀ
ਤੇ ਬੱਚੇ ਵੀ ਆਪਾਂ ਦੇਖਿਆ ਬਾਈ, ਇੱਕ ਬਸ਼ੇਰੀ ਬਹੁਤ ਚੰਗੀ ਆ ਬਾਈ ਹਰਮਨ ਕੋਲ, ਬੜੇ ਸ਼ੋਅ ਜਿੱਤਦੀ ਆ ਉਹ ਹਨਾ।
ਹਾਂਜੀ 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 ਹੋਰ ਵੀ ਆਉਣ ਵਾਲੇ ਮੰਨ ਲਓ ਜਿੰਨੀਆਂ ਘੋੜੀਆਂ ਸੋਹਣੀਆਂ ਇਦੋਂ ਬਹੁਤ ਜ਼ਿਆਦਾ ਬੱਚੇ ਚੰਗੇ ਆਉਣਗੇ, ਬਹੁਤ ਚੰਗੀਆਂ ਚੰਗੀਆਂ ਘੋੜੀਆਂ ਮਿਲ ਗਈਆਂ ਜੀ।
ਤੇ ਹੋਰ ਵੀ ਮੈਂ ਮਾਰਕੀਟ ਚ ਹੂੰ ਹੂੰ ਬਿਲਕੁਲ ਬਾਈ, ਠੀਕ ਹੈ ਬਾਈ,
ਜਿਵੇਂ ਜਿਵੇਂ ਰਿਜ਼ਲਟ ਆਏ ਫਿਰ ਉਵੇਂ ਉਵੇਂ ਘੋੜੇ ਵੀ ਫਿਰ ਬਹੁਤ ਪਈ ਬਾਈ।
ਬਹੁਤ ਪਈ ਆ ਬਾਈ, ਨਹੀਂ ਬਹੁਤ ਨਾਮ ਬਣਾਤਾ ਬਾਈ।
ਹਾਂਜੀ ਹਾਂਜੀ ਹਾਂਜੀ
ਲੱਕੜ ਵਾਲੇ ਪਿੰਡ ਨੂੰ ਅੱਜ ਪ੍ਰਤਾਪ ਦੇ ਨਾਂ ਨਾਲ ਜਾਣਿਆ ਜਾਂਦਾ।
ਨਾ ਜਾਣਿਆ ਜਾਂਦਾ। ਹਾਂਜੀ ਹਾਂਜੀ
ਬਿਲਕੁਲ ਬਾਈ। ਤੇ ਜਿਹੜਾ ਹੁਣ ਆਪਣੇ ਕੋਲ ਨਵਾਂ ਘੋੜਾ ਆਇਆ ਜੀ, ਤੇ ਇਹਦੀ ਕੀ ਡਿਟੇਲ ਹੈ ਵੀਰੇ?
ਇਹ ਬਾਈ ਜੀ ਆਪ ਗੋਬਿੰਦ ਘੋੜੇ ਦਾ ਜੀ, ਤੇ ਮਾਂ ਹੈਗੀ ਆ ਸਮੁੰਦਰ ਦੀ ਡਾਇਰੈਕਟ।
ਜੀ। ਸਮੁੰਦਰ ਦੀ।
ਹਾਂ, ਨਾਂ ਇਹਦਾ ਆਜ਼ਾਦ ਹੈ ਜੀ।
ਅੱਛਾ ਬਾਈ, ਆਜ਼ਾਦ ਸਿੰਘ।
ਹਾਂਜੀ, ਇਹ ਛਿਆਲੀ ਮਹੀਨਿਆਂ ਦਾ ਹੋ ਗਿਆ ਜੀ।
ਇਹਦੀ ਉਮਰ ਕਿੰਨੀ ਹੋ ਗਈ ਬਾਈ? ਛਿਆਲੀ ਦਾ ਹੋ ਗਿਆ, ਠੀਕ ਆ।
ਹਾਂਜੀ ਹਾਂਜੀ
ਧੌਣ ਧੌਣ ਦਾ ਬਹੁਤ ਚੰਗਾ ਇਹ ਵੀ ਬਾਈ ਹਨਾ, ਧੌਣ ਸੋਹਣੀ ਹੈ ਇਹਦੀ।
ਹਾਂਜੀ ਹਾਂਜੀ ਛਿਆਲੀ ਮਹੀਨੇ ਤੇ ਸਤਾਹਠ ਇੰਚ ਕੱਦ ਹੋ ਗਿਆ ਇਹਦਾ ਜੀ।
ਠੀਕ ਆ ਬਾਈ,
ਆਪਣੇ ਕੋਲੇ ਆਏ ਨੂੰ ਮਤਲਬ ਵੀ ਹੋਇਆ ਤੇ ਵੀਹ ਬਾਈ ਘੋੜੀਆਂ ਦੇ ਛੱਡਤਾ ਆਪਾਂ ਪ੍ਰਤਾਪ ਤੇ।
ਠੀਕ ਆ ਬਾਈ। ਤੁਹਾਡਾ ਇੱਕ ਤਰ੍ਹਾਂ ਪੱਕਾ ਅੱਡਾ ਵੀ ਬਣਿਆ ਹੋਇਆ ਬਾਈ, ਲੋਕ ਨਾਲ ਜੁੜੇ ਹੋਏ ਨੇ ਹਨਾ।
ਹਾਂਜੀ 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 ਭਾਈ ਆਪਾਂ ਫਰਕ ਨਹੀਂ ਰੱਖਿਆ ਕਿਸੇ ਨਾਲ ਵੀ। ਬਹੁਤ ਘੋੜੀਆਂ ਸੀਗੀਆਂ ਜਿਹੜੀਆਂ ਵੀਰੀਆਂ ਸੀ, ਅਸੀਂ ਪ੍ਰਤਾਪ ਤੋਂ ਗੱਭਣ ਕਰਾ ਕੇ ਭੇਜੀਆਂ। ਜਿਹੜੇ ਕਹਿੰਦੇ ਸੀ ਵੀ ਸੁਣਦੀਆਂ ਨਹੀਂ, ਉਹ ਵੀ ਮਤਲਬ ਗੱਭਣ ਕਰਾਈਆਂ।
ਠੀਕ ਆ ਬਾਈ, ਠੀਕ ਆ ਬਾਈ। ਨਹੀਂ ਉਹਦੇ ਨਾਲ ਜਦੋਂ ਆਪਾਂ ਬਾਈ ਕਿਸੇ ਨੂੰ ਜਿਵੇਂ ਸਟੱਡ ਸਰਵਿਸ ਦਿੰਨੇ ਆ ਲੋਕਾਂ ਨੂੰ ਹਨਾ, ਸਹੀ ਵਰਤਾਵ ਹੁੰਦਾ ਆਪਣਾ, ਤਾਂ ਲੋਕ ਆਪਣੇ ਨਾਲ ਜੁੜੇ ਰਹਿੰਦੇ ਹਮੇਸ਼ਾ ਲਈ।
ਹਾਂਜੀ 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 ਜੁੜੇ ਰਹਿੰਦੇ। ਹਾਂਜੀ,
ਬਿਲਕੁਲ ਬਾਈ। ਤੇ ਇਹਦੀ ਹੁਣ ਫੀਸ ਕਿੰਨੀ ਰੱਖੀ ਆ ਬਾਈ ਆਜ਼ਾਦ ਦੀ?
ਫੀਸ ਬਾਈ ਹਜ਼ਾਰ ਰੁਪਏ ਰੱਖੀ ਹੈ ਜੀ।
ਬਾਈ ਹਜ਼ਾਰ ਰੁਪਏ ਰੱਖੀ ਹੋਈ ਹੈ।
ਹਾਂਜੀ ਹਾਂਜੀ
ਠੀਕ। ਇਹਦੇ ਜੰਪ ਵਗੈਰਾ ਦਾ ਬਾਈ ਹੈ ਕੋਈ?
ਨਹੀਂ ਕੋਈ ਗੱਲ ਨਹੀਂ ਬਾਈ ਜੀ, ਜੰਪ ਨਹੀਂ ਨਹੀਂ ਆਪਾਂ ਉਦੋਂ ਵੀ ਨਹੀਂ ਫਰਕ ਰੱਖਿਆ ਸੀਗਾ।
ਪ੍ਰਤਾਪ ਵੇਲੇ ਵੀ ਤੁਸੀਂ ਨੂੰ ਕੋਈ ਬਾਹਲਾ ਕਦੇ ਜੰਪ ਦਾ ਕਰਿਆ ਨਹੀਂ?
ਹਾਂ, ਬਹੁਤ ਘੋੜੀਆਂ ਜਿਹੜੀਆਂ ਵੀਰੀਆਂ ਸੀ ਗੱਭਣ ਕਰਾਈਆਂ, ਬੜੀ ਆਸਮੇਦ ਕਰਕੇ ਅਗਲਾ ਆਉਂਦਾ ਤੇ ਜੇ ਫਿਰ ਆਪਾਂ ਜੰਪ ਪਿੱਛੇ ਅਗਲੇ ਨੇ ਮੁੱਖ ਮੋੜ ਲਿਆ ਤੇ ਫਿਰ ਘੋੜਾ ਸਾਂਝਾ ਹੁੰਦਾ ਤੇ ਭਰਾਵਾਂ ਸਿਰ ਹੀ ਚੱਲਦਾ ਜੀ।
ਅੱਛਾ ਬਾਈ, ਆਉਂਦਾ ਹਾਂ ਬਿਲਕੁਲ ਬਾਈ, ਸਹੀ ਗੱਲ ਆ, ਸਾਰਿਆਂ ਸਹਿਯੋਗ ਨਾਲ ਚੱਲ।
ਹਾਂਜੀ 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 ਸ਼ੁਰੂਆਤ ਵੀ ਬਾਈ ਮੈਂ ਸਰਬਜੀਤ ਤੋਂ ਕੀਤੀ ਸੀ, ਪਹਿਲੀ ਘੋੜੀ ਲਈ ਸੀ ਬਾਈ ਤੋਂ, ਸਰਬਜੀਤ ਤੋਂ।
ਅੱਜ ਵੀ ਸਾਰੇ ਭਰਾ ਆਏ ਹੋਏ ਨੇ। ਤੇ ਅੱਛਾ ਜੀ,
ਚਲੋ ਹੌਲੀ ਹੌਲੀ ਪਰਮਾਤਮਾ ਨੇ ਬਾਂਹ ਫੜੀ ਤੇ ਚਲੋ ਅੱਜ ਇਸ ਮੁਕਾਮ ਤੇ ਆਪਾਂ ਬੈਠੇ ਹਾਂ।
ਪਹੁੰਚ ਗਏ ਜੀ।
ਹਾਂਜੀ
ਨਹੀਂ ਬਿਲਕੁਲ ਜੀ, ਜਦ ਤੁਹਾਡੀ ਸ਼ੁਰੂਆਤ ਚੰਗੀ ਹੋ ਜੇ ਤਾਂ ਵੀ ਬੰਦਾ ਲੰਮੀ ਦੌੜ ਦੌੜਦਾ ਬਾਈ।
ਹਾਂਜੀ ਹਾਂਜੀ ਲੰਮੀ ਕਰਦਾ, ਹਾਂ। ਹਾਂਜੀ ਹਾਂਜੀ
ਬਿਲਕੁਲ ਬਾਈ। ਤੇ ਮੈਂ ਹੁਣ ਆਜ਼ਾਦ ਦੀ ਗੱਲ ਕਰਾਂ ਬਾਈ, ਤੁਸੀਂ ਇਸੇ ਫੀ ਉਹਦਾ ਵਾਲਾ ਕੋਈ ਚੱਕਰ ਨਹੀਂ ਹੈਗਾ, ਜਿਵੇਂ ਇੱਕ ਹੁੰਦਾ ਜਿਵੇਂ ਦੂਰ ਦੀਆਂ ਘੋੜੀਆਂ ਹੁੰਦੀਆਂ ਨੇ ਹਨਾ, ਵੀ ਉਹਦਾ ਹੋ ਜਾਂਦਾ ਚੈੱਕ ਪਾਸ ਦਾ?
ਹਾਂਜੀ ਹਾਂਜੀ ਚੈੱਕ ਪਾਸ ਦਾ ਹੋ ਜਾਂਦਾ ਜੀ। ਮੰਨ ਲਓ ਪਹਿਲਾਂ ਵੀ ਆਪਾਂ ਪ੍ਰਤਾਪ ਵੇਲੇ ਕਈ ਕੁੜੀਆਂ ਗੱਭਣ ਚੈੱਕ ਕਰਾ ਕੇ ਭੇਜੀਆਂ।
ਅੱਛਾ ਬਾਈ।
ਚਲੋ ਫੀਸ ਤਾਂ ਜਿਹੜੀ ਲੈਣੀ ਹੈ ਜੀ, ਬਾਕੀ ਜਿਹੜਾ ਮਹੀਨੇ ਦਾ ਖਰਚਾ ਹੈਗਾ ਦਸ ਹਜ਼ਾਰ ਰੁਪਇਆ, ਡਾਕਟਰੀ ਲਾਈਨ ਹੈਗੀ ਹੈ ਜਿਹੜੀ, ਉਹ ਉਹ ਅਗਲੇ ਮਾਲਕ ਦੀ ਹੋਊਗੀ।
ਹਾਂਜੀ ਹਾਂ ਹਾਂਜੀ ਬਾਈ, ਮਾਲਕ ਦੀ ਆ।
ਹਾਂ, ਘੋੜੀ ਗੱਭਣ ਚੈੱਕ ਕਰਾ ਕੇ ਆਪਾਂ ਭੇਜ ਦਿਆਂਗੇ।
ਠੀਕ ਆ ਬਾਈ, ਠੀਕ ਆ ਬਾਈ। ਨਹੀਂ ਕਈ ਵਾਰ ਜਿਹੜਾ ਬੰਦਾ ਦੂਰ ਦਰੇਡੇ ਦਾ ਹੁੰਦਾ ਬਾਈ, ਉਹਨਾਂ ਦਾ ਉਹਨੂੰ ਕਿਰਾਇਆ ਪੈ ਜਾਂਦਾ ਜੇ ਇੱਕ ਦੋ ਗੇੜਾ ਲੱਗ ਜੇ ਹਨਾ, ਉਹਦੇ ਨਾਲ ਇਹਨੂੰ ਬੈਨੀਫਿਟ ਬਹੁਤ ਮਿਲ ਜਾਂਦਾ ਬਾਈ।
ਹਾਂਜੀ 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 ਹਾਂਜੀ
ਬਿਲਕੁਲ ਬਾਈ। ਹੁਣ ਆਪਣੇ ਫਾਰਮ ਤੇ ਟੋਟਲ ਜਾਨਵਰ ਕਿੰਨੇ ਆ ਜੀ?
ਟੋਟਲ ਬਾਈ ਜੀ ਦਸ ਬਾਰਾਂ ਜਾਨਵਰ ਤਾਂ ਆਪਾਂ ਜਗਰਾਉਂ ਸੇਲ ਕਰ ਜਾਂਦੇ ਸੀਗੇ, ਹੁਣ ਚਾਰ ਜਾਨਵਰ ਹੈਗੇ ਆ।
ਠੀਕ ਆ ਬਾਈ।
ਇੱਕ ਬਸ਼ੇਰੀ ਮਿਲਣ ਆਈ ਹੈ ਬਾਈ ਦੀ ਦੋਰਾਹੇ ਪਿੰਡ ਤੋਂ, ਬਰਮਾਲੀਪੁਰ ਬਾਈ ਦਾ ਪਿੰਡ, ਉੱਥੋਂ ਮਿਲਣ ਆਈ ਹੈ।
ਅੱਛਾ ਬਾਈ। ਹਾਂਜੀ ਠੀਕ ਆ ਬਾਈ। ਤੇ ਬਾਈ ਜਿਵੇਂ ਮੰਡੀਆਂ ਤੁਸੀਂ ਤਾਂ ਅਕਸਰ ਜਾਂਦੇ ਰਹਿੰਦੇ ਹੋ ਹਨਾ, ਇਸ ਵਾਰ ਮੰਡੀਆਂ ਵਾਲਾ ਕਹਿੰਦੇ ਕੰਮ ਵੀ ਬੜਾ ਚੰਗਾ ਸ਼ੁਰੂਆਤ ਹੋਈ ਹੈ, ਵੀ ਮੰਡੀਆਂ ਪੂਰੀਆਂ ਤੇਜ਼ ਰਹੀਆਂ ਨੇ ਇਸ ਵਾਰ।
ਹਾਂਜੀ ਹਾਂਜੀ
ਤੁਹਾਡਾ ਮੇਲਾ ਕਿਵੇਂ ਰਿਹਾ ਜਗਰਾਉਂ ਵਾਲਾ?
ਬੇਅੰਤ ਵੀਰੇ ਆਏ ਆ ਬਾਈ ਯਾਰ, ਜਿਹੜਾ ਜਾਨਵਰ ਚੰਗਾ ਉਹ ਭਾਵੇਂ ਦੀ ਮਾਰਵਾੜੀ ਹੈ ਭਾਵੇਂ ਦੀ ਨੁਕਰਾ ਹੈ, ਉਹਦੇ ਤੇ ਮੰਦਾ ਆਇਆ ਨਹੀਂ, ਚੰਗਾ ਹੀ ਵਿਕਣਾ।
ਹੂੰ ਜੀ। ਹਾਂ, ਉਹ ਚੰਗਾ ਹੀ ਵਿਕਣਾ ਹਮੇਸ਼ਾ।
ਹਾਂ, ਬਾਕੀ ਚੰਗੀ ਖਰੀਦ ਰਹੀ ਹੈ, ਕੋਈ ਹੈ ਨਹੀਂ ਸੀ ਵੀ ਮਤਲਬ ਵੀ ਘੱਟ ਜਾਨਵਰ ਹੈ ਜਾਂ ਜਮਾਂ ਹੀ ਮੰਨ ਲਾ ਵੀ ਸੇਲ ਪਰਚੇਜ ਦਾ ਕੰਮ ਹੈ ਨਹੀਂ ਸੀਗਾ, ਪੂਰਾ ਵਧੀਆ ਸੀਗਾ।
ਹਾਂਜੀ ਠੀਕ ਆ ਬਾਈ। ਬਾਈ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਹਨਾ ਵੀ ਦੱਬੇ ਵਾਪਸ ਮੁੜੇ ਆਉਂਦੇ ਹਨਾ, ਪਰ ਵੇਚੇ ਨਹੀਂ ਮੁੜਦੇ ਹੁੰਦੇ।
ਹਾਂਜੀ ਹਾਂਜੀ ਨਹੀਂ ਮੁੜ
ਤੇ ਆਜ਼ਾਦ ਦਾ ਫਿਰ ਕਿਵੇਂ ਸਬੱਬ ਬਣ ਗਿਆ ਬਾਈ ਆਪਣੇ ਕੋਲੇ?
ਪੰਜਾਬ ਦਾ ਹੈ ਨਾ ਬਾਈ ਜੀ, ਇਹਨਾਂ ਨਾਲ ਆਪਣਾ ਸ਼ੁਰੂ ਤੋਂ ਹੀ ਬਹੁਤ ਪਿਆਰ ਸੀਗਾ।
ਠੀਕ ਹੈ ਬਾਈ।
ਇਹ ਬਾਈ ਹੋਰੀ ਆਪਣੇ ਤੋਂ ਘੋੜੀਆਂ ਲੈ ਗਏ ਸੀ, ਪ੍ਰਤਾਪ ਸੀਗਾ ਜਦੋਂ ਆਪਣੇ ਕੋਲੇ ਮਿਲਾ ਗਏ ਕੁਲਬੀਰ ਹੋਰੀ, ਹਾਂ, ਉਦੋਂ ਤੋਂ ਹੀ ਮੰਨ ਲਓ ਸਾਡੀ ਬਹੁਤ ਨੇੜਤਾ ਸੀਗੀ।
ਅੱਛਾ ਬਾਈ ਕੁਲਵੀਰ ਹੋ ਰਹੀ ਹੈ ਜੀ। ਠੀਕ ਹੈ ਜੀ।
ਫਿਰ ਜਦੋਂ ਆਪਣਾ ਪ੍ਰਤਾਪ ਪੂਰਾ ਹੋ ਗਿਆ, ਫਿਰ ਉਹ ਇਹਦੇ ਡੈਡੀ ਨਾਲ ਮੇਰੀ ਗੱਲਬਾਤ ਹੋਈ, ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਵੀ ਪ੍ਰਤਾਪ ਪੂਰਾ ਹੋ ਗਿਆ ਤੇ ਯਾਦ ਨੂੰ ਆਪਾਂ ਇੱਥੇ ਲੈ ਗਏ।
ਹੂੰ ਅੱਛਾ ਜੀ। ਅੱਛਾ ਜੀ।
ਫਿਰ ਬਸ ਉਹ ਉਸੇ ਕਰਕੇ ਬਈ ਮੋਹ ਪਿਆਰ ਸੀਗਾ ਤੇ ਅੱਜ ਬਾਈ ਕੁਲਵੀਰ ਹੋਰੀ, ਇਹਦਾ ਡੈਡੀ, ਇਹਨਾਂ ਨਾਲ ਵਧੀਆ ਆਪਣੀ ਮਿੱਤਰਤਾ ਹੈ ਤੇ ਉਹ ਤਾਂ ਕਰਕੇ ਫਿਰ ਸਟੱਡ ਸਰਵਿਸ ਤੇ ਫਿਰ ਇੱਥੇ ਲਿਆਂਦਾ ਆਪਾਂ ਯਾਦ ਨੂੰ।
ਠੀਕ ਹੈ ਬਾਈ। ਠੀਕ ਹੈ ਬਾਈ। ਲਿਆਂਦਾ ਬਾਈ। ਠੀਕ ਆ ਬਾਈ।
ਹਾਂਜੀ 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 ਹਾਂਜੀ
ਨਾਲੇ ਬਾਈ ਅੱਡਾ ਬਣਿਆ ਹੋਇਆ ਜਿੱਥੇ ਸਾਂਝ ਚੱਲਦਾ ਹੋਵੇ, ਤੁਹਾਨੂੰ ਪਤਾ ਹੀ ਉਹ ਉੱਥੇ ਫਰਕ ਰਹਿੰਦਾ ਜੀ। ਇੱਕ ਮੁੰਡਾ ਜੇ ਨਵਾਂ ਕੁਲਵੀਰ ਹੌਲੀ ਹੌਲੀ ਚਲੋ ਹਨਾ ਘੋੜੀਆਂ 'ਚ ਪੈਰ ਰੱਖਦਾ ਜਾਂਦਾ, ਜਿਵੇਂ ਜਿਵੇਂ ਤਜਰਬਾ ਆਉਂਦਾ ਜਾਂਦਾ ਬਾਈ ਬੰਦੇ ਨੂੰ।
ਹਾਂਜੀ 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 ਹਾਂਜੀ
ਬਿਲਕੁਲ ਬਾਈ। ਤੇ ਹੁਣ ਬਾਈ ਜਿਵੇਂ ਸੇਲ ਪਰਚੇਜ਼ ਦਾ ਤੁਸੀਂ ਜ਼ਿਆਦਾਤਰ ਨੁਕਰੇ ਦਾ ਕਰਦੇ ਹੋ ਜਾਂ ਫਿਰ ਮਾਰਵਾੜੀ ਦੇ, ਜਿਵੇਂ ਆਪਣੇ ਕੋਲ ਨੁਕਰਾ ਘੋੜਾ ਜ਼ਿਆਦਾ ਕਰਦੇ ਹੋ?
ਨੁਕਰੇ ਦਾ ਤੇ ਚੰਬੀਆਂ ਘੋੜੀਆਂ ਵਰਤਦੇ ਜ਼ਿਆਦਾ ਕਰਦੇ ਆ।
ਠੀਕ ਆ ਬਾਈ। ਮਾਰਵਾੜੀ ਦਾ ਕਦੇ ਫਿਰ ਲਿਆ ਨਹੀਂ ਬਾਈ?
ਮਾਰਵਾੜੀ ਕੋਈ ਬਾਹਲੀ ਚੰਗੀ ਘੋੜੀ ਆ ਗਈ, ਜਮਸ਼ੇਰੀ ਆ ਗਈ, ਫਿਰ ਤਾਂ ਲੈ ਲਈਦੀ ਆ, ਪਰ ਉਹ ਜ਼ਿਆਦਾ ਨੁਕਰੇ ਦਾ ਤੇ ਚੰਬੇ ਦਾ ਹੀ ਆ।
ਅੱਛਾ ਬਾਈ। ਚੰਗਾ, ਤੁਹਾਡਾ ਏਰੀਆ ਵੀ ਬਾਈ ਜਾਣਿਆ ਜਾਂਦਾ ਇਸ ਕੰਮ ਵਾਸਤੇ ਬਾਈ।
ਹਾਂਜੀ ਹਾਂਜੀ ਉਹ ਆਪਣਾ ਜ਼ਿਮੀਂਦਾਰ ਗਾਹਕ ਹੈ ਜਿਹੜਾ ਨਵਾਂ ਤਿਆਰ ਹੁੰਦਾ, ਉਹ ਪਹਿਲਾਂ ਬਸ਼ੇਰੀ ਨੂੰ ਜਾਂ ਚੰਬੀ ਘੋੜੀ ਨੂੰ ਪਊਗਾ ਉਹ।
ਆ ਵੀ ਦਰਮਿਆਨੇ ਭਾਅ 'ਚ ਮਿਲ ਜੂ ਤੁਹਾਨੂੰ।
ਹਾਂ, ਕੰਮ ਤਾਂ ਬਾਈ ਜੀ ਆਪਾਂ ਕੋਈ ਵੀ ਬਿਜ਼ਨਸ ਹੈ ਚਲੋ ਆਪਾਂ ਕਰਦੇ ਆ, ਮਿਹਨਤ ਕਰਦੇ ਆ ਜਾਂ ਆਪਾਂ ਖਰੀਦੀ ਕਰਦੇ ਆ ਨਾ, ਹਰੇਕ ਬੰਦਾ ਕਰਦਾ ਤਾਂ ਪੈਸੇ ਦੀ ਖਾਤਰ ਹੀ ਆ ਨਾ।
ਹਾਂ ਹੂੰ ਹੂੰ ਬਿਲਕੁਲ ਬਾਈ।
ਭਾਵੇਂ ਆਪਾਂ ਮਾਰਵਾੜੀ ਲੈ ਲਈਏ, ਭਾਵੇਂ ਆਪਾਂ ਨੁਕਰਾ ਲੈ ਲਈਏ, ਭਾਵੇਂ ਆਪਾਂ ਚੰਬਾ ਲੈ ਲਈਏ, ਇਹ ਥੋੜਾ ਜਿਹਾ ਐਂ ਜੀ, ਇੱਕ ਤਾਂ ਰੇਟ 'ਚ ਆ ਜਾਂਦਾ, ਇੱਕ ਇਹਦੀ ਖਰੀਦ ਖਰੂਦ ਸੌਖੀ ਹੋ ਜਾਂਦੀ ਜੀ।
ਹੂੰ ਹਾਂਜੀ ਬਾਈ, ਸੌਖੀ ਹੋ ਜਾਂਦੀ ਬਾਈ।
ਆਹ ਗੱਲ ਹੈ
ਜਿਵੇਂ ਚੰਬੀ ਘੋੜੀ ਹਮੇਸ਼ਾ ਬੰਦਾ ਇਹ ਸੋਚ ਕੇ ਲੈਂਦਾ ਵੀ ਯਾਰ ਨੁਕਰਾ ਬੱਚਾ ਆ ਗਿਆ ਵੀ ਦੋ ਰੁਪਏ ਵੱਟੇ ਜਾਣਗੇ।
ਦੇ ਦੂ। ਹਾਂ, ਹੁਣ ਜਿਹੜੀ ਮਾਰਵਾੜੀ ਘੋੜੀ ਹੈ ਬਾਈ ਜੀ, ਮੰਨ ਲਓ ਬੱਗੇ ਹੋਰੀ ਰੱਖਦੇ ਘੋੜੀਆਂ ਵੱਧ ਰੱਖਦੇ ਮਾਰਵਾੜੀ 'ਚ, ਉਹ ਦਸ ਲੱਖ ਤੋਂ ਸਟਾਰਟ ਆ ਜੀ।
ਹੂੰ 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 ਹਾਂ ਬਿਲਕੁਲ ਬਾਈ।
ਠੀਕ ਹੈ, ਜਿਹੜਾ ਨਵਾਂ ਬੰਦਾ ਉੱਠਦਾ ਉਹ ਤਾਂ ਉਸ ਪਾਸੇ ਫਿਰ ਝਾਕਦਾ ਹੀ ਨਹੀਂਗਾ।
ਹੂੰ ਝਾਕਦਾ ਨਹੀਂ ਬਾਈ।
ਜਿਹੜੀ ਚੰਬੀ ਘੋੜੀ ਹੈ ਡੇਢ ਲੱਖ ਤੋਂ ਸਟਾਰਟ ਹੋ ਜਾਂਦੀ ਹੈ, ਤੇ ਹੋ ਸਕਦਾ ਉਹ ਵਛੇਰੀ ਇਹੋ ਹੀ ਦੇ ਦੇ ਜਿਹੜੀ ਦਸ ਲੱਖ ਦੀ ਮਾਰਵਾੜੀ ਘੋੜੀ ਹੈ, ਉਦੋਂ ਚੰਗਾ ਸੂਜੇ, ਕਿਉਂਕਿ ਉਧਰ ਡੇਢ ਲੱਗਿਆ, ਇੱਕ ਪਾਸੇ ਦਸ ਲੱਖ ਲੱਗਿਆ।
ਹਾਂਜੀ ਬਾਈ। ਹਾਂਜੀ ਸੂਝ ਇਹ ਤਾਂ ਗੱਲ ਹੈ। ਬਿਲਕੁਲ ਬਾਈ।
ਇਹ ਜੇ ਡੇਢ ਲੱਖ ਵਾਲੀ ਬੱਚਾ ਇੱਕ ਵਾਰੀ ਨਰਮ ਹੀ ਦੇ ਜੂਗੀ, ਉਹ ਮਹਿਸੂਸ ਨਹੀਂ ਹੁੰਦਾਗਾ।
ਹਾਂਜੀ ਠੀਕ
ਜਿਹੜੀ ਚੰਬੀ ਘੋੜੀ ਹੈ ਬਾਈ, ਜਿਵੇਂ ਨਵਾਂ ਕੋਈ ਉੱਠਦਾ ਸੱਜਣ ਮਿੱਤਰ ਵੀ ਆਪਾਂ ਲੈਣੀ ਹੈ, ਜਾਂ ਤਾਂ ਉਹ ਵਛੇਰੀ ਵਾਲੇ ਪਾਸੇ ਜਾਊਗਾ ਤੇ ਜਾਂ ਕੋਈ ਚੰਬੀ ਘੋੜੀ ਲੈ ਲਈਏ, ਕਿਉਂ ਚੰਬੀ ਘੋੜੀ ਵੀ ਚੰਗੇ ਘੋੜੇ ਤੋਂ ਕ੍ਰਾਸ ਹੋਈ ਹੈ ਤੇ ਵਛੇਰੀ ਬਸ਼ੂਰੀ ਦੇਗੀ ਬਾਈ ਜੀ।
ਠੀਕ ਹੈ ਬਾਈ। ਹੂੰ ਹਾਂਜੀ ਬਾਈ।
ਤੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜਿਹੜੀ ਨੁਕਰੀ ਵਛੇਰੀ ਹੈ ਤਿੰਨ ਤੋਂ ਚਾਰ ਮਹੀਨਿਆਂ ਦੀ ਢਾਈ ਤੋਂ ਤਿੰਨ ਲੱਖ ਤੋਂ ਸਟਾਰਟ ਆ ਜੀ, ਤੇ ਉਧਰ ਡੂਢ ਲੱਖ ਰੁਪਈਆ ਲਾਇਆ, ਬੈਨੀਫਿਟ ਤਾਂ ਬਾਈ ਆ ਜਾਂਦਾ, ਕਿਉਂਕਿ ਜਿਹੜੀਆਂ ਚੰਬੀਆਂ ਘੋੜੀਆਂ ਬਾਈ ਜੀ ਰਹਿ ਗਈਆਂ ਹੁਣ, ਉਹ ਵੀ ਚੰਗੇ ਘੋੜਿਆਂ ਦੀਆਂ ਹੀ ਆ ਹੁਣ।
ਹਾਂ ਹੂੰ ਹੂੰ ਆਰਾਮ ਨਾਲ ਸਟਾਰਟ ਆ ਬਾਈ। ਹੂੰ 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 ਘੋੜੇ ਨੇ ਬਿਲਕੁਲ ਬਾਈ।
ਉਹ ਕਿਸੇ ਵੀ ਘੋੜੇ ਦੀਆਂ ਕਿਸੇ ਵੀ ਲੈਣ ਚੋਂ ਹੈ, ਉਹ ਹੈ ਤਾਂ ਨੁਕਰੇ ਘੋੜਿਆਂ ਦੀਆਂ ਰਹਿ ਗਈਆਂ ਨਾ, ਕਿਉਂਕਿ ਵੱਧ ਚਾਂਸ ਤੁਸੀਂ ਆਮ ਦੇਖੋ ਮੰਡੀ ਦੇ ਵਿੱਚ, ਜਿਵੇਂ ਅੱਗੇ ਤੁਸੀਂ ਬੈਗ ਜਾ ਵੜੋ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਤੁਹਾਨੂੰ ਆਮ ਹੀ ਚੰਬੀਆਂ ਵਛੇਰੀਆਂ ਬਹੁਤ ਜ਼ਿਆਦਾ ਮਿਲਦੀਆਂ ਹੁਣ, ਤੇ ਤੁਸੀਂ ਹੁਣ ਮੰਡੀ ਦਾ ਦੌਰ ਵੇਖ ਲਓ, ਚੰਬੀ ਵਛੇਰੀ ਹਾਂ ਮਾਰਵਾੜੀ ਮਿਲੂ ਜਾਂ ਨੁਕਰੀ ਵਛੇਰੀ ਮਿਲੂ, ਕਿਉਂਕਿ ਘੋੜੀਆਂ ਜਿਹੜੀਆਂ ਰਹੇਗੀਆਂ ਉਹ ਵੀ ਨੁਕਰੇ ਘੋੜਿਆਂ ਦੀਆਂ ਰਹੇਗੀਆਂ, ਕਿਉਂਕਿ ਵੱਧ ਚਾਂਸ ਆ ਜਿਹੜੇ ਉਹ ਨੁਕਰੇ ਵਾਲੇ ਪਾਸੇ ਹੋ ਗਏ ਆ।
ਹੂੰ ਬਿਲਕੁਲ ਬਾਈ। ਮਿਲਦੇ ਸੀ ਬਾਈ। ਹਾਂ ਨੁਕਰੀ ਜਾਂ ਮਾਰਵਾੜੀ ਮਿਲੂਗੀ। ਹੂੰ ਹਾਂ ਨੁਕਰੇ ਵਾਲੇ ਹਾਂ ਬਿਲਕੁਲ।
ਹੌਲੀ ਹੌਲੀ ਮੰਨ ਲਓ ਵੀ ਕੰਮ ਸਾਫ਼ ਹੁੰਦਾ ਗਿਆ ਇਸ ਕਰਕੇ। ਤੇ
ਪਹਿਲਾਂ ਤਾਂ ਕਾਲੀ ਘੋੜੀ ਨੂੰ ਬਾਈ ਅਗਰ ਨੁਕਰੇ ਤੋਂ ਮਿਲਾਉਣ ਦੇ ਵੀ ਚੰਬਾ ਬੱਚਾ ਆ ਜਾਊਗਾ, ਚਲੋ ਚੰਬੀ ਵਿਸ਼ੇਰੀ ਆ ਜਾਊ।
ਚੰਬਾ ਆਜੂ। ਅੱਗੇ ਨਾ ਬਾਈ ਜੀ ਥੋੜਾ ਜਿਹਾ ਫੀਸ ਵਾਲੇ ਪਾਸੇ ਲੋਕ ਜਾਂਦੇ ਸੀ, ਜੇ ਜਾਂ ਘੋੜਾ ਹੈਗਾ ਨੇੜੇ ਦੂਰ ਵਾਲਾ ਮਿਲਾ ਲੈਂਦਾ ਸੀ ਘੋੜੀ, ਸੰਜਾਫ ਘੋੜਾ ਹੈਗਾ, ਚੰਬਾ ਹੈਗਾ, ਜਿਹਦਾ ਮਤਲਬ ਘੋੜੀਆਂ ਦਾ ਸੇਲ ਵੇਚ ਦਾ ਕੰਮ ਹੈਗਾ, ਉਹ ਜਿਹੜਾ ਕੋਲੇ ਹੁੰਦਾ ਉਹ ਛੱਡਦੇ ਆ।
ਹਾਂਜੀ ਬਾਈ। ਹਾਂਜੀ ਬਿਲਕੁਲ ਬਾਈ।
ਹੁਣ ਉਹ ਕੰਮ ਹੈ ਨਹੀਂਗਾ। ਪਹਿਲਾਂ ਜਾਣ ਸਾਰ ਕਿਸੇ ਦੇ ਘਰੇ ਆਪਾਂ ਘੋੜੀ ਖਰੀਦਣ ਜਾਂਦੇ ਆ, ਜਾਣ ਸਾਰ ਪਹਿਲਾਂ ਪੁੱਛਾਂਗੇ ਵੀ ਗੱਭਣ ਕਿਹੜੇ ਤੋਂ ਹੈ, ਦੂਜਾ ਸਵਾਲ ਤਾਂ ਬਾਅਦ ਚ ਆ ਵੀ ਕਿਹੜੇ ਘੋੜੇ ਦੀ ਬੱਚੀ ਹੈ ਤੇ ਇਹ ਗੱਭਣ ਕਿਹੜੇ ਤੋਂ ਹੈ।
ਹੂੰ ਹਾਂ ਕਿਹੜੇ ਘੋੜੇ ਦੀ ਬੱਚੀ ਆ ਜਾਏ। ਹਾਂ ਕਿਹੜੇ ਤੋਂ।
ਸ਼ੁਰੂਆਤ ਹੀ ਇੱਥੋਂ ਹੁੰਦੀ ਹੈ।
ਹੁਣ ਅਸਲ 'ਚ ਕਾਫੀ ਸੁਧਾਰ ਹੋ ਗਿਆ ਪਹਿਲਾਂ ਨਾਲੋਂ ਬਾਈ, ਬਹੁਤ ਫਰਕ ਪੈ ਗਿਆ, ਸਫਾਈ ਆ ਗਈ ਜਾਨਵਰਾਂ 'ਚ, ਕੱਦ ਕੁੱਦ ਬਹੁਤ ਵੱਡੇ ਚਲੇ ਗਏ ਬਾਈ।
ਬਹੁਤ ਬਹੁਤ ਜ਼ਿਆਦਾ, ਹਾਂਜੀ, ਬਹੁਤ ਜ਼ਿਆਦਾ, ਹਾਂਜੀ, ਕੱਦ ਬਹੁਤ ਹੋ ਗਏ। ਹਾਂ, ਅੱਜ ਤੋਂ ਵੀਹ ਸਾਲ ਮਗਰ ਚੱਲ ਵੜੋ, ਜਿਵੇਂ ਬਾਈਕਿਆਂ ਕੋਲੇ, ਬਿੰਦਰਕਿਆਂ ਕੋਲੇ ਘੋੜਾ ਫਸਟ ਆਇਆ ਸੀਗਾ, ਰੋਹੀ ਵਾਲੇ ਨਾਰਕਿਆਂ ਕੋਲੇ ਘੋੜਾ ਸੀਗਾ, ਉਦੋਂ ਸੱਠ ਇੰਚ ਹੀ ਹੁੰਦੇ ਸੀ ਬਾਈ ਯਾਰ, ਅਠਵੰਜਾ ਉਨਾਹਠ ਇੰਚ ਘੋੜੀ ਤੇ ਸੱਠ ਇੰਚ ਘੋੜਾ ਹੁੰਦਾ ਸੀਗਾ।
ਬਿਲਕੁਲ ਬਾਈ। ਹਾਂਜੀ। ਹੂੰ ਹੂੰ ਹਾਂ ਠੀਕ ਆ ਬਾਈ। ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਬਾਈ ਅੰਗਰੇਜ਼ ਲੱਗਿਆ ਨੂੰ ਘੋੜਿਆਂ 'ਚ ਜੀ?
ਮੈਨੂੰ ਬਾਈ ਜੀ ਤੇਈ ਸਾਲ ਹੋ ਗਏ।
ਤੇਈ ਸਾਲ ਹੋ ਗਏ ਬਾਈ।
ਹਾਂਜੀ, ਸ਼ੁਰੂਆਤ ਚ ਤੁਹਾਨੂੰ ਦੱਸਿਆ ਨੇ ਬਾਈ ਸਰ ਜੀ ਤੋਂ ਲਈ ਸੀ ਘੋੜੀ, ਹੌਲੀ ਹੌਲੀ ਚਲੋ ਇੱਕ ਲੈ ਦੋ ਲੈ, ਤੇ ਨੁਕਸਾਨ ਵੀ ਬਾਈ ਜੀ ਬਹੁਤ ਹੋਇਆ ਘੋੜੀਆਂ ਦਾ ਮੰਨ ਲਓ ਵੀ, ਪਰ ਆਪਾਂ ਪ੍ਰਮਾਤਮਾ ਦੀ ਮਿਹਰ ਹੈ, ਹੌਸਲਾ ਨਹੀਂ ਛੱਡਿਆ।
ਠੀਕ ਹੈ ਜੀ। ਅੱਛਾ ਜੀ। ਬਿਲਕੁਲ ਬਾਈ। ਹੂੰ ਲੱਗੇ ਰਹੇ ਬਾਈ ਆਪਦੇ ਕਿੱਤੇ 'ਚ।
ਹਾਂ, ਲੱਗੇ ਰਹੇ, ਬਾਕੀ ਸਾਰੇ ਭਰਾਵਾਂ ਨਾਲ ਬਣਾ ਕੇ ਰੱਖੀਏ, ਕਿਸੇ ਨਾਲ ਆਪਾਂ ਮਨ 'ਚ ਫਰਕ ਰੱਖ ਕੇ ਨਹੀਂ ਚੱਲੇ, ਦਿਲੋਂ ਹੀ ਸਾਰਿਆਂ ਨੇ ਕੀਤਾ।
ਹੂੰ ਬਿਲਕੁਲ ਬਾਈ। ਜਿਵੇਂ ਬਾਈ ਹਾਂ ਮੰਡੀਆਂ ਤੁਸੀਂ ਤਕਰੀਬਨ ਅੰਗਰੇਜ਼ ਬਾਈ ਸਾਰੇ ਲਾਉਂਦੇ, ਮਾਘੀ ਮੰਡੀ ਮਾਘੀ ਤੇ ਐਤਕੀ ਬਾਈ ਪ੍ਰਤਾਪ ਦੀ ਬੜੀ ਟੌਰ ਸੀ ਯਾਰ ਹਨਾ, ਲੋਕ ਖੜ ਖੜ ਦੇਖਦੇ ਸੀ ਬਾਈ ਹਨਾ।
ਹਾਂਜੀ ਹਾਂ, ਸਾਰੇ ਲਾ ਹਾਂ, ਬਹੁਤ ਬਹੁਤ ਹਾਂ, ਖੜ ਖੜ ਵਹਿੰਦੇ ਸੀ। ਹਾਂ,
ਤੇ ਜਿਵੇਂ ਹੁਣ ਦੁਸਹਿਰਾ ਆ ਰਹੀ ਆ, ਮੰਡੀ ਜਾਣਾ ਘੋੜਾ ਆਪਣਾ ਤੁਸੀਂ?
ਜਾਵਾਂ ਜਾਵਾਂਗੇ ਲੈ ਕੇ ਘੋੜੀਆਂ ਵੀ ਲੈ ਕੇ ਜਾਵਾਂਗੇ ਤੇ ਦੋ ਦਿਨ ਆਜ਼ਾਦ ਨੂੰ ਵੀ ਲੈ ਕੇ ਜਾਵਾਂਗੇ,
ਠੀਕ ਆ। ਅੱਛਾ ਬਾਈ। ਠੀਕ ਆ ਬਾਈ। ਕਿਹੜੀ ਕਿਹੜੀ ਤਰੀਕ ਨੂੰ ਜਾਣਾ ਆਜ਼ਾਦ ਨੇ ਉੱਥੇ ਬਾਈ?
ਉਹ ਫਾਈਨਲ ਕਰ ਦਾਂਗੇ ਬਾਈ ਜੀ। ਹਜੇ ਦੁਸਹਿਰੇ ਦੀ ਮੰਨ ਲਓ ਵੀ ਦੇਖਾਂਗੇ ਨਾ ਜਿੱਦਣ ਪੂਰੀ ਮੰਡੀ ਭਰ ਗਈ, ਕਿਉਂਕਿ ਮਾਘੀ ਜਿਹੜੀ ਮੰਡੀ ਹੁੰਦੀ ਹੈ ਜੀ ਉੱਥੇ ਤਾਂ ਚਲੋ ਆਪਣੇ ਉਰਲੇ ਮੇਲੇ ਮੂਲੇ ਵਾਲੇ ਜਾ ਵੜਦੇ, ਜਿਹੜਾ ਦੁਸਹਿਰਾ ਮੰਡੀ ਹੈ ਇੱਥੇ ਖਰੀਦ ਤੇ ਵੇਚ ਵਾਲਾ ਉਹੀ ਜਾਊਗਾ, ਘੋੜੀਆਂ ਵਾਲੇ ਜਾਂਦੇ ਦੁਸਹਿਰੇ ਤੇ, ਪੱਕੇ ਬੰਦੇ ਜਾਂਦੇ।
ਅੱਛਾ ਬਾਈ। ਹੁਣ ਦੁਸਹਿਰੇ ਦੇ ਮਤਲਬ? ਹਾਂਜੀ। ਹਾਂ ਹੂੰ ਹੂੰ ਹਾਂ ਪੱਕੇ ਬੰਦੇ ਜਾਂਦੇ ਆ।
ਹਾਂ, ਦੋ ਦਾ ਸਟਾਰਟ ਆ ਜੀ, ਫਿਰ ਦੇਖਾਂਗੇ ਕਿੰਨੀ ਤਰੀਕ ਨੂੰ ਭਰਦਾ, ਉਸ ਤਰੀਕ ਨੂੰ ਫਿਰ ਫੇਸਬੁੱਕ ਤੇ ਪਾਵਾਂਗੇ ਤੇ ਉਹ
ਬਿਲਕੁਲ ਬਾਈ। ਹਾਂ, ਦੋ। ਠੀਕ ਆ ਬਾਈ। ਹੂੰ ਹੂੰ ਹੁਣ ਮੌਸਮ ਵੀ ਅੱਗੇ ਦਿਨ ਪਰ ਦਿਨ ਫਰਕ ਪੈਂਦਾ ਜਾਂਦਾ ਬਾਈ।
ਫਰਕ ਪੈਂਦਾ ਜਾਂਦਾ। ਹਾਂਜੀ ਹਾਂਜੀ,
ਬਿਲਕੁਲ ਬਾਈ। ਤੇ ਲਓ ਵੀ ਮਿੱਤਰੋ, ਤੁਹਾਨੂੰ ਅੱਜ ਮੈਂ ਆਜ਼ਾਦ ਸਿੰਘ ਦਿਖਾਤਾ ਘੋੜਾ, ਦੱਸਿਓ ਕਿੱਦਾਂ ਲੱਗਿਆ। ਬਾਕੀ ਬਾਈ ਉਹਨਾਂ ਨੇ ਬਾਈ ਹਜ਼ਾਰ ਰੁਪਇਆ ਫੀਸ ਰੱਖੀ ਹੋਈ ਆ। ਜੰਪ ਵਗੈਰਾ ਦਾ ਕੋਈ ਇਸ਼ੂ ਨਹੀਂ, ਕਿਉਂਕਿ ਪਹਿਲਾਂ ਵੀ ਇੱਥੇ ਪ੍ਰਤਾਪ ਰਿਹਾ ਜਿਵੇਂ ਹਨਾ, ਕਦੇ ਬਾਈ ਨੇ ਮੱਥੇ ਤਿਉੜੀ ਨਹੀਂ ਪਾਈ ਘੋੜਾ ਛੱਡਣ ਤੋਂ। ਘੋੜਾ ਸਟੱਡ ਸਰਵਿਸ ਲਈ ਓਪਨ ਆ। ਤੇ ਘੋੜਾ ਵੀ ਦੱਸਿਓ ਕਿੱਦਾਂ ਲੱਗਿਆ, ਗੱਲਬਾਤ ਕਿੱਦਾਂ ਲੱਗੀ ਉਹ ਵੀ ਦੱਸਿਓ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ ਬੇਅੰਤ।